ਪਚਾਨਵੇਂ ਸਾਲ ਦੇ ਲਾੜੇ ਨੇ ਨੱਬੇ ਸਾਲ ਦੀ ਲਾੜੀ ਨਾਲ ਕਰਾਇਆ ਵਿਆਹ, ਸੱਤਰ ਸਾਲ ਰਹੇ liv in relation ਦੇ ਵਿੱਚ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਵਿਆਹ ਮੌਕੇ ਬੱਚੇ ਤੇ ਪੋਤੇ ਪੋਤੀਆਂ ਵੀ ਹੋਏ ਸ਼ਾਮਲ। ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ Noor Varjot। ਤਾਂ ਤੁਸੀਂ ਹੈਰਾਨ ਹੋ ਰਹੇ ਹੋਵੋਗੇ ਖਬਰ ਸੁਣ ਕੇ, ਪਰ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ ਅੱਜ ਕੱਲ੍ਹ liv in relationship we trending ਤੇ ਹੈ। ਜਿਸ ਤਰ੍ਹਾਂ ਅਸੀਂ ਸੁਣਦੇ ਹਾਂ ਕਿ ਲੜਕੇ ਲੜਕੀਆਂ ਆਪਸ ਦੇ ਵਿੱਚ ਵਿਆਹ ਨਹੀਂ ਕਰਾਉਂਦੇ ਤੇ liv in relationship ਦੇ ਵਿੱਚ ਹੀ ਰਹਿਣਾ ਪਸੰਦ ਕਰਦੇ ਨੇ, ਪਰ ਦੋਸਤੋ, liv in relationship ਵਾਲਾ ਟ੍ਰੈਂਡ ਪਹਿਲਾਂ ਵੀ ਚੱਲਦਾ ਆ ਰਿਹਾ ਹੈ। ਨੌਜਵਾਨ ਮੁੰਡੇ ਕੁੜੀਆਂ ਹੀ ਨਹੀਂ ਬਲਕਿ ਬਜ਼ੁਰਗ ਵੀ liv in relationship ਦੇ ਵਿੱਚ ਰਹਿੰਦੇ ਨੇ। ਤਾਂ ਹੈਰਾਨੀ ਦੀ ਗੱਲ ਇਹ ਹੈ ਕਿ Rajasthan ਤੋਂ ਇਹ ਖਬਰ ਸਾਹਮਣੇ ਆਈ ਡੂੰਗਰਪੁਰ ਦੀ, ਜਿੱਥੇ ਇੱਕ ਵਿਅਕਤੀ ਜਿਸ ਦੀ ਨੱਬੇ ਸਾਲ ਦੀ ਲਾੜੀ ਦੇ ਨਾਲ ਉਸਦਾ ਵਿਆਹ ਹੋਇਆ, ਪਚਾਨਵੇਂ ਸਾਲ ਦਾ ਉਹ ਆਪ ਸੀ, ਦੋਨੇ ਸੱਤਰ ਸਾਲਾਂ ਤੋਂ liv in relationship ਦੇ ਵਿੱਚ ਰਹਿ ਰਹੇ ਸੀ। ਇਸ ਤੋਂ ਇਲਾਵਾ ਉਹਨਾਂ ਦੇ ਬੱਚੇ ਵੀ ਸਨ, ਬਿਨਾਂ ਵਿਆਹ ਤੋਂ ਬੱਚੇ ਔਰ ਉਸ ਤੋਂ ਬਾਅਦ ਸੱਤਰ ਸਾਲਾਂ ਬਾਅਦ ਵਿਆਹ। ਹੈ ਨਾ ਅਨੋਖੀ ਕਹਾਣੀ? ਜੇ ਸੁਣਨੀ ਹੈ ਤਾਂ ਵੀਡੀਓ ਨੂੰ ਪੂਰੀ ਐਂਡ ਤੱਕ ਵੇਖਿਓ। Rajasthan ਤੋਂ ਇੱਕ ਦਿਲਚਸਪ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਜੋੜੇ ਨੇ ਪਿਆਰ ਦੀ ਇੱਕ ਮਿਸਾਲ ਕਾਇਮ ਕੀਤੀ ਹੈ। ਸੱਤਰ ਸਾਲ liv in relationship ਦੇ ਵਿੱਚ ਰਹਿਣ ਤੋਂ ਬਾਅਦ ਉਹਨਾਂ ਨੇ ਹੁਣ ਪੂਰੇ ਰੀਤੀ ਰਿਵਾਜਾਂ ਦੇ ਨਾਲ ਵਿਆਹ ਕਰਵਾ ਲਿਆ। ਇਸ ਸਮੇਂ ਬਹੁਤ ਚਰਚਾ ਵਿੱਚ ਹੈ ਅਤੇ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਿਹਾ ਹੈ। ਇਸ ਵਿੱਚ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਅਨੋਖੇ ਵਿਆਹ ਦੇ ਵਿੱਚ ਉਸ ਦੇ ਪੁੱਤਰ, ਧੀਆਂ, ਪੋਤੇ ਅਤੇ ਪੋਤੀਆਂ ਸਮੇਤ ਪੂਰਾ ਪਿੰਡ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਿਲ ਹੋਇਆ। ਦਰਅਸਲ Rajasthan ਦੇ ਡੂੰਗਰਪੁਰ ਜ਼ਿਲ੍ਹੇ ਦੇ ਗਲੰਦਰ ਪਿੰਡ ਵਿੱਚ ਇੱਕ ਅਨੋਖਾ ਵਿਆਹ ਵੇਖਣ ਨੂੰ ਮਿਲਿਆ, ਜਿੱਥੇ ਪਚਾਨਵੇਂ ਸਾਲਾਂ ਲਾੜਾ ਰਾਮਾਬਾਈ ਅੰਗਾਰੀ ਅਤੇ ਨੱਬੇ ਸਾਲਾਂ ਲਾੜੀ ਜਵਾਲੀ ਦੇਵੀ, ਜੋ ਕਿ ਸੱਤਰ ਸਾਲਾਂ ਤੋਂ liv in relationship ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੇ ਰਵਾਇਤੀ ਰੀਤੀ ਰਿਵਾਜਾਂ ਦੇ ਨਾਲ ਵਿਆਹ ਕਰਵਾ ਕੇ ਇੱਕ ਮਿਸਾਲ ਕਾਇਮ ਕੀਤੀ ਹੈ। liv in relationship ਦੇ ਵਿੱਚ ਰਹਿੰਦੇ ਹੋਏ ਉਹਨਾਂ ਦੇ ਕੁੱਲ ਅੱਠ ਬੱਚੇ ਸਨ, ਜਿਨ੍ਹਾਂ ਦੇ ਵਿੱਚ ਚਾਰ ਮੁੰਡੇ ਅਤੇ ਚਾਰ ਕੁੜੀਆਂ ਸ਼ਾਮਲ ਨੇ। ਇਸ ਬਜ਼ੁਰਗ ਜੋੜੇ ਦੇ ਪੁੱਤਰ ਨੇ ਦੱਸਿਆ ਹੈ ਕਿ ਮਾਪਿਆਂ ਨੇ ਸੱਤਰ ਸਾਲ ਦੇ liv in relationship ਤੋਂ ਬਾਅਦ ਵਿਆਹ ਕਰਾਉਣ ਦੀ ਇੱਛਾ ਪ੍ਰਗਟਾਈ ਸੀ, ਜਿਸ ਤੋਂ ਬਾਅਦ ਪੂਰੇ ਪਰਿਵਾਰ ਨੇ ਉਹਨਾਂ ਦਾ ਵਿਆਹ ਕਰਵਾਉਣ ਦਾ ਫੈਸਲਾ ਕੀਤਾ। ਇੱਕ ਜੂਨ ਤੋਂ ਦੋਵਾਂ ਦੀ ਹਲਦੀ ਦੀ ਰਸਮ ਹੋਈ ਅਤੇ ਚਾਰ ਜੂਨ ਨੂੰ ਦੋਵਾਂ ਦਾ ਵਿਆਹ ਹੋਇਆ। ਤਾਂ ਇਸ ਦੌਰਾਨ ਇੱਕ ਬਰਾਤ ਵੀ ਕੱਢੀ ਗਈ, ਜਿਸ ਦੇ ਵਿੱਚ ਪਰਿਵਾਰ ਦੇ ਮੈਂਬਰਾਂ ਦੇ ਨਾਲ-ਨਾਲ ਪੂਰਾ ਪਿੰਡ ਸ਼ਾਮਿਲ ਹੋਇਆ। ਇਹ ਕੀ ਨਾਟ ਪਰੰਪਰਾ ਹੈ ਜਿਸ ਕਾਰਨ liv in relationship ਦੇ ਵਿੱਚ ਰਹਿ ਕੇ ਵੀ ਬੱਚੇ ਪੈਦਾ ਕੀਤੇ ਜਾ ਸਕਦੇ ਨੇ? ਆਓ ਇਹ ਵੀ ਜਾਣਦੇ ਹਾਂ। ਤੁਹਾਨੂੰ ਦੱਸ ਦਈਏ ਕਿ ਰਾਮਾਬਾਈ ਅੰਗਾਰੀ ਅਤੇ ਜਵਾਲੀ ਦੇਵੀ ਆਦੀਵਾਸੀ ਸਮਾਜ ਦੀ ਨਾਟ ਪਰੰਪਰਾ ਦੇ ਤਹਿਤ ਸੱਤਰ ਸਾਲ ਇਕੱਠੇ ਰਹੇ। ਇਸ ਪਰੰਪਰਾ ਦੇ ਤਹਿਤ ਹਰ ਕੋਈ ਆਪਣੀ ਪਸੰਦ ਦੇ ਵਿਅਕਤੀ ਦੇ ਨਾਲ ਵਿਆਹ ਤੋਂ ਬਿਨਾਂ ਰਹਿ ਸਕਦਾ ਹੈ ਅਤੇ ਜੇਕਰ ਇਸ ਸਮੇਂ ਦੌਰਾਨ ਉਹਨਾਂ ਦੇ ਬੱਚੇ ਹੁੰਦੇ ਨੇ ਤਾਂ ਉਹਨਾਂ ਨੂੰ ਜਾਇਦਾਦ ਤੇ ਵੀ ਪੂਰਾ ਅਧਿਕਾਰ ਹੁੰਦਾ ਹੈ। ਪਰ ਇਸ ਦੇ ਵਿੱਚ ਸਮਾਜਿਕ ਸਮਾਗਮਾਂ ਦੇ ਵਿੱਚ ਕਈ ਰਸਮਾਂ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਨਹੀਂ ਹੁੰਦੀ। ਤਾਂ ਬੜੇ ਹੀ ਰੀਤੀ ਰਿਵਾਜਾਂ ਦੇ ਨਾਲ ਸੱਤਰ ਸਾਲਾਂ ਬਾਅਦ ਇਸ ਬਜ਼ੁਰਗ ਜੋੜੇ ਨੇ ਆਖਰਕਾਰ ਵਿਆਹ ਕਰਾ ਹੀ ਲਿਆ। ਇਸ ਇਹਨਾਂ ਦੇ ਵਿਆਹ ਦੇ ਨਾਲ ਪੂਰਾ ਪਿੰਡ ਖੁਸ਼ ਹੈ। ਇਹਨਾਂ ਦੇ ਪੂਰੇ ਪਰਿਵਾਰ ਦੀ ਸਹਿਮਤੀ ਦੇ ਨਾਲ ਇਹਨਾਂ ਨੇ ਵਿਆਹ ਕਰਾਇਆ। ਇਸ ਤੋਂ ਇਲਾਵਾ ਇਹਨਾਂ ਦੇ ਬੱਚੇ, ਪੋਤੇ ਪੋਤੀਆਂ ਵੀ ਇਹਨਾਂ ਦੇ ਵਿਆਹ ਦੇ ਵਿੱਚ ਸ਼ਾਮਲ ਹੋਏ। ਤਾਂ ਕਹਿ ਲਓ ਕਿ ਦੁਨੀਆ ਭਰ ਦਾ ਅਨੋਖਾ ਵਿਆਹ ਹੈ ਜੋ ਇਹ ਚਰਚਾ ਦੇ ਵਿੱਚ ਆਇਆ। ਖਾਸ ਕਰਕੇ ਭਾਰਤ ਵਰਗੇ ਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਪਰੰਪਰਾਵਾਂ ਨੇ, ਇਸ ਬਾਰੇ ਕਿਸੇ ਨੂੰ ਨਹੀਂ ਪਤਾ ਸੀ, ਪਰ ਇਹ ਨਾਟ ਪਰੰਪਰਾ ਇਸ ਤਰ੍ਹਾਂ ਦੀ ਹੈ ਜਿਸ ਨੇ liv in ਰਿਲੇਸ਼ਨਸ਼ਿਪ ਨੂੰ ਕਿਤੇ ਨਾ ਕਿਤੇ ਚਲਾਇਆ ਹੈ, ਯਾਨੀ ਕਿ ਵਿਆਹ ਤੋਂ ਬਿਨਾਂ ਵੀ ਬੱਚੇ ਪੈਦਾ ਹੋ ਸਕਦੇ ਨੇ, ਨਾਲ ਰਿਹਾ ਜਾ ਸਕਦਾ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਸੱਤਰ ਸਾਲ ਇਕੱਠੇ ਰਹਿਣ ਤੋਂ ਬਾਅਦ ਜ਼ਿੰਦਗੀ ਦੇ ਆਖਰੀ ਪੜਾਅ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਅਸੀਂ ਦੋਨੇ ਹੁਣ ਵਿਆਹ ਕਰਾਵਾਂਗੇ, ਜਿਨ੍ਹਾਂ ਦੇ ਫੈਸਲੇ ਦਾ ਉਹਨਾਂ ਦੇ ਪਰਿਵਾਰ ਵਾਲਿਆਂ ਨੇ, ਉਹਨਾਂ ਦੇ ਪੁੱਤਾਂ ਨੇ, ਧੀਆਂ ਨੇ, ਪੋਤੇ ਪੋਤੀਆਂ ਨੇ ਅਤੇ ਪੂਰੇ ਪਿੰਡ ਨੇ ਸਵਾਗਤ ਕੀਤਾ। ਸੋ ਸੁਣਿਆ ਤੁਸੀਂ ਕਿ ਇਸ ਬਜ਼ੁਰਗ ਦੇ ਵੱਲੋਂ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਇਆ ਗਿਆ ਔਰ ਹੈਰਾਨੀ ਦੀ ਗੱਲ ਤਾਂ ਇਹ ਕਿ ਬੱਚੇ ਵੀ ਵਿਆਹ ਦੇ ਵਿੱਚ ਸ਼ਾਮਿਲ ਹੋਏ। ਆਮ ਤੌਰ ਤੇ ਅਸੀਂ ਸੁਣਦੇ ਕਿ ਵਿਆਹ ਤੋਂ ਬਾਅਦ ਬੱਚੇ ਹੁੰਦੇ ਨੇ, ਪਰ ਇੱਥੇ ਤਾਂ ਵਿਆਹ ਤੋਂ ਪਹਿਲਾਂ ਹੀ ਬੱਚੇ ਹੋ ਗਏ ਤੇ ਵਿਆਹ ਦੇ ਵਿੱਚ ਬੱਚੇ ਹੀ ਵਿਆਹ ਦਾ ਅਰੇਂਜਮੈਂਟ ਕਰ ਰਹੇ ਸੀਗੇ। ਸੋ ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਐਡਵਾਂਸ ਹੋ ਗਏ ਹਾਂ ਅੱਜ ਦੇ ਟਾਈਮ ਤੇ, ਨੌਜਵਾਨ ਕਹਿੰਦੇ ਨੇ ਅਸੀਂ liv in ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ, ਪਰ ਕਮਲਿਓ ਤੁਸੀਂ ਤਾਂ ਪਿੱਛੇ ਰਹਿ ਗਏ, ਇਹ ਬਜ਼ੁਰਗ ਜ਼ਿਆਦਾ ਬਾਜ਼ੀ ਮਾਰ ਗਏ।